ਹਾਂਜੀ, ਮੇਰਾ ਨਾਮ ਮਣੀ ਬੰਸਲ। ਭੁੱਚੋ ਮੰਡੀ ਦੇ ਇਹ ਘੰਟਾ ਘਰ ਚੌਂਕ ਦੇ ਵਿੱਚ ਅੱਜ ਮਾਘੀ ਦੇ ਮੌਕੇ ਦੇ ਉੱਤੇ ਵਿਸ਼ਾਲ ਪਕੌੜਿਆਂ ਦਾ ਲੰਗਰ, ਜਿਹੜਾ ਕਿ ਮਿਕਸ ਪਕੌੜਿਆਂ ਦਾ ਲੰਗਰ ਸੰਗਤ ਵੱਲੋਂ ਇਹ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਲਗਾਇਆ ਜਾਂਦਾ ਜੀ। ਤੇ ਸੰਗਤ ਦੇ ਵਿੱਚ ਇੰਨਾ ਉਤਸ਼ਾਹ ਹੁੰਦਾ ਕਿ ਸਾਰੇ ਸੇਵਾਦਾਰ ਪੂਰੀ ਸ਼ਰਧਾ ਦੇ ਉਤਸ਼ਾਹ ਨਾਲ ਸੇਵਾ ਕਰਦੇ ਆ। ਲੰਗਰ ਦੇ ਵਿੱਚ ਸਾਰੀ ਸੰਗਤ ਨੂੰ ਛਕਾਉਂਦੇ ਆ, ਵਰਤਾਉਂਦੇ ਆ ਭੰਡਾਰਾ। ਇਹ ਭੰਡਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਪੂਰਾ ਲਗਨ ਤੇ ਮਿਹਨਤ ਦੇ ਨਾਲ ਸੰਗਤ ਵੱਲੋਂ ਸ਼ਰਧਾ ਨਾਲ ਚਲਾਇਆ ਜਾਂਦਾ ਜੀ। ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਮਾਘੀ ਦੇ ਦਿਹਾੜੇ ਦੇ ਉੱਤੇ ਸਾਰੀ ਸਮੂਹ ਭੁੱਚੋ ਸੰਗਤ ਨੂੰ, ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਤੇ ਸੰਗਤ ਨੂੰ ਇਹੀ ਮੈਸੇਜ ਆ ਕਿ ਵੱਧ ਤੋਂ ਵੱਧ, ਕੋਈ ਜ਼ਰੂਰੀ ਨਹੀਂ, ਦੇਖੋ ਲੰਗਰ ਵੀ ਲਾਓ, ਪਰ ਕੋਈ ਜੇ ਲੋੜਵੰਦ ਆਪਾਂ ਨੂੰ ਆਸੇ-ਪਾਸੇ ਆਪਣੇ ਕੋਈ ਦਿਖਦਾ ਤਾਂ ਉਸ ਦੀ ਵੀ ਆਪਾਂ ਮਦਦ ਕਰੋ। ਇਹ ਸਭ ਤੋਂ ਵੱਡੀ ਸੇਵਾ। ਚਲੋ ਲੰਗਰ ਵੀ ਇੱਕ ਠੀਕ ਆ, ਲੰਗਰ ਵਰਤਾਉਣੇ ਆ, ਗੁਰਦੁਆਰਿਆਂ 'ਚ ਲੰਗਰ, ਮੰਦਰਾਂ 'ਚ ਲੰਗਰ, ਆਪਣੇ ਬਾਜ਼ਾਰਾਂ 'ਚ ਲੰਗਰ ਲੱਗਦੇ ਆ, ਕੋਈ ਲੋੜਵੰਦ ਮਿਲੇ ਉਸ ਦੀ ਵੀ ਸੇਵਾ ਆਪਾਂ ਵੱਧ ਚੜ੍ਹ ਕੇ ਕਰੋ।
ਮੇਰਾ ਨਾਂ ਜੀ ਜਸਵੀਰ ਸਿੰਘ ਵਿੱਕੀ ਮੌੜ। ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਮਾਘੀ ਦੇ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ। ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭੁੱਚੋ ਮੰਡੀ ਦੇ ਘੰਟਾ ਘਰ ਚੌਂਕ ਦੇ ਵਿੱਚ ਮੇਰੇ ਛੋਟੇ ਵੀਰ ਮਨੀ ਬਾਂਸਲ ਜੀ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਉਪਰਾਲਾ ਇਹ ਥੋੜੇ ਸਮੇਂ ਬਾਅਦ, 2-3 ਮਹੀਨਿਆਂ ਬਾਅਦ ਕੋਈ ਨਾ ਕੋਈ ਸੇਵਾ ਲੰਗਰ ਦੀ ਜ਼ਰੂਰ ਕਰਦੇ ਆ। ਮਨੀ ਬਾਂਸਲ ਜੀ ਦਾ ਇਸ ਗੱਲੋਂ ਧੰਨਵਾਦ ਕਰਨਾ ਚਾਹੁੰਦੇ ਆ, ਕਿਉਂਕਿ ਪਿੱਛੇ ਤਾਂ ਹਰ ਕੋਈ ਲੱਗ ਜਾਂਦਾ, ਪਰ ਮੂਹਰੇ ਲੱਗਣਾ ਬਹੁਤ ਔਖਾ ਹੈ। ਹਰ ਵਾਰੀ ਇਹ ਉਪਰਾਲਾ ਕਰਕੇ ਆਪਣੇ ਦੋਸਤਾਂ ਨੂੰ, ਸੇਵਾਦਾਰਾਂ ਨੂੰ ਨਾਲ ਜੋੜ ਕੇ ਲੰਗਰ ਦੀ ਜਿਹੜੀ ਸੇਵਾ ਹੈ ਇਸ ਚੌਂਕ ਦੇ ਵਿੱਚ ਨਿਭਾਉਂਦੇ ਰਹਿੰਦੇ ਆ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਸਾਰਿਆਂ ਤੋਂ ਇਸੇ ਤਰ੍ਹਾਂ ਸੇਵਾ ਲੈਂਦਾ ਰਹੇ। ਮਾਘੀ ਦੇ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਫਿਰ ਫਿਰ ਬਹੁਤ ਬਹੁਤ ਵਧਾਈਆਂ।
ਰਾਜ ਸ਼ਰਮਾ ਨਾਮ ਹੈ, ਭੁੱਚੋ ਮੰਡੀ ਦਾ ਵਸਨੀਕ ਹੈ ਜੀ। ਅੱਜ ਮਾਘੀ ਦੇ ਮੌਕੇ ਤੇ ਸਾਰੀ ਭੁੱਚੋ ਮੰਡੀ ਦੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ ਜੀ ਔਰ ਬਹੁਤ ਹੀ ਧੰਨਵਾਦ ਕਰਦੇ ਆ ਮਨੀ ਬਾਂਸਲ ਜੀ ਦਾ, ਜਿਨ੍ਹਾਂ ਨੇ ਇਹ ਮਾਘੀ ਦੇ ਮੌਕੇ ਤੇ ਲੰਗਰ ਲਾਇਆ ਸੰਗਤ ਲਈ। ਇਹ ਹਰ ਵਾਰ ਹੀ ਦੇਖਦੇ ਆ ਲੰਗਰ ਲਾਉਂਦੇ ਆ, ਹੋਰ ਵੀ ਗਰੀਬ ਲੋਕਾਂ ਦੀ ਮਦਦ ਕਰਦੇ ਆ, ਜਿਵੇਂ ਚਾਹ ਦੀ ਸੇਵਾ ਜਾਂ ਗਰੀਬ ਲੋਕ ਕੋਈ ਜਿਵੇਂ ਰੇਲਵੇ ਸਟੇਸ਼ਨ ਤੇ ਪਏ ਆ ਤਾਂ ਉਹਨਾਂ ਨੂੰ ਲੰਗਰ ਦੀ ਸੇਵਾ ਉੱਥੇ ਜਾ ਕੇ ਵੀ ਕਰਦੇ ਆ। ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰੀ ਮੰਡੀ ਦੀ ਨਿਵਾਸੀਆਂ ਨੂੰ ਮਾਘੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦੇ ਆ ਜੀ। ਧੰਨਵਾਦ।